ਮੋਦੀ ਸਰਕਾਰ ਵੱਲੋਂ ਲਿਆਂਦਾ ਗਿਆ ਸੀਏਏ ਕਾਨੂੰਨ ਦੇ ਪਿੱਛੇ ਇਹੀ ਮਕਸਦ ਹੈ ਕਿ ਜਿਹੜਾ 10 ਸਾਲ ਦਾ ਭਾਜਪਾ ਸਰਕਾਰ ਦਾ ਫੇਲੀਅਰ ਰਿਹਾ ਹੈ ਚਾਹੇ ਬਰੋਜਗਾਰੀ ਦੇ ਮੁੱਦੇ ਤੇ ਚਾਹੇ ਮਹਿੰਗਾਈ ਦੇ ਮੁੱਦੇ ਤੇ ਉਸ ਫੇਲੀਅਰ ਤੋਂ ਲੋਕਾਂ ਦਾ ਧਿਆਨ ਡਾਇਵਰਟ ਕਰਾਉਣਾ ਚਾਹੁੰਦੇ ਆ ਆਪਣੇ ਲੋਕਾਂ ਨੂੰ ਪਿਛਲੇ 10 ਸਾਲਾਂ ਚ ਦਾਤ ਤੇ ਪੀਣ ਯੋਗ ਪਾਣੀ ਦੇ ਸਕੀਆ ਭਾਜਪਾ ਸਰਕਾਰ ਨਾ ਲੋਕਾਂ ਨੂੰ ਗਰੀਬਾਂ ਨੂੰ ਘਰ ਦੇ ਸਕੀ। ਦੇਸ਼ 'ਚੋਂ 11 ਲੱਖ ਤੋਂ ਵੱਧ ਲੋਕ ਪਲਾਨ ਕਰ ਗਿਆ। ਇੰ ਬਾਰਲੇ ਮੁਲਕਾਂ ਜਾ ਕੇ ਬਸ ਗਏ ਉਹਨਾਂ ਨੂੰ ਤਾਂ ਤੁਸੀਂ ਆਪਣੇ ਮੁਲਕ ਚ ਰੱਖ ਨਹੀਂ ਸਕਦੇ ਤੇ ਹੁਣ 2.5 ਕਰੋੜ ਲੋਕ ਜਿਹੜੇ ਪਾਕਿਸਤਾਨ ਔਰ ਬੰਗਲਾਦੇਸ਼ ਤੋਂ ਲਿਆ ਕੇ ਭਾਜਪਾ ਦਾ ਮਕਸਦ ਇੱਕੋ ਹੀ ਆ ਕਿ ਉਹਨਾਂ ਵਾਲੇ ਟਾਈਮ ਚ ਆਪਣੀਆਂ ਪੱਕੀਆਂ ਵੋਟਾਂ ਕੀਤੀਆਂ ਜਾਣ ਔਰ ਮੌਜੂਦਾ ਜਿਹੜੇ ਕਰੰਟ ਇਸ਼ੂ ਹੈ ਉਹਨਾਂ ਤੋਂ ਲੋਕਾਂ ਦਾ ਧਿਆਨ ਹਟਾਇਆ ਜਾਵੇ ਇਹ ਪੂਰੀ ਤਰ੍ਹਾਂ ਪੋਲੀਟਿਕਲੀ ਮੋਟੀਵੇਟਿਡ ਹੋ ਹੈ ਇਹਦੇ ਚ ਦੇਸ਼ ਦੇ ਲੋਕਾਂ ਦਾ ਕੋਈ ਭਲਾ ਨਹੀਂ ਹੈ ਸਿਰਫ ਤੇ ਸਿਰਫ ਇੱਕ ਭਾਜਪਾ ਦੀ ਵੋਟ ਪਿੰਕ ਦੀ ਸਾਜ਼ਿਸ਼ ਹੈ ਔਰ ਅਸਲੀ ਮੁੱਦਿਆਂ ਤੋਂ ਲੋਕਾਂ ਦਾ ਧਿਆਨ ਹਟੋਣਾ ਚਾਹੁੰਦੇ। ਮੋਦੀ ਸਰਕਾਰ ਵੱਲੋਂ ਲਿਆਂਦਾ ਗਿਆ CAA ਕਾਨੂੰਨ ਦੇ ਪਿੱਛੇ ਇਹੀ ਮਕਸਦ ਹੈ ਕਿ ਜਿਹੜਾ 10 ਸਾਲ ਦਾ ਭਾਜਪਾ ਸਰਕਾਰ ਦਾ ਫੇਲਿਅਰ ਰਿਹਾ ਹੈ ਚਾਹ ਬੇਰੋਜ਼ਗਾਰੀ ਦੇ ਮੁੱਦੇ ਤੇ ਚਾਹ ਮਹਿੰਗਾਈ ਦੇ ਮੁੱਦੇ ਤੇ ਉਸ ਫੇਲਿਅਰ ਤੋਂ ਲੋਕਾਂ ਦਾ ਧਿਆਨ ਡਾਇਵਰਟ ਕਰਾਉਣਾ ਚਾਹੁੰਦੇ ਆ। ਆਪਣੇ ਲੋਕਾਂ ਨੂੰ ਪਿਛਲੇ 10 ਸਾਲਾਂ ਚ ਦਾਅ ਤੇ ਪੀਣ ਯੋਗ ਪਾਣੀ ਦੇ ਸਕੀ ਹੈ ਭਾਜਪਾ ਸਰਕਾਰ ਨਾ ਲੋਕਾਂ ਨੂੰ ਗਰੀਬਾਂ ਨੂੰ ਘਰ ਦੇ ਸਕੀ। ਦੇਸ਼ ਤੋਂ 11 ਲੱਖ ਤੋਂ ਵੱਧ ਲੋਕ ਪਲਾਨ ਕਰ ਗਿਆ ਇਹ ਬਾਹਰਲੇ ਮੁਲਕਾਂ ਜਾ ਕੇ ਬਸ ਗਿਆ ਉਹਨਾਂ ਨੂੰ ਤਾਂ ਤੁਸੀਂ ਆਪਣੇ ਮੁਲਕ ਚ ਰੱਖ ਨਹੀਂ ਸਕਦੇ ਤੇ ਹੁਣ 2.5 ਕਰੋੜ ਲੋਕ ਜਿਹੜੇ ਪਾਕਿਸਤਾਨ ਔਰ ਬੰਗਲਾਦੇਸ਼ ਤੋਂ ਲਿਆ ਕੇ ਭਾਜਪਾ ਦਾ ਮਕਸਦ ਇੱਕੋ ਹੀ ਆ ਕਿ ਉਹਨਾਂ ਵਾਲੇ ਟਾਈਮ ਚ ਆਪਣੀਆਂ ਪੱਕੀਆਂ ਵੋਟਾਂ ਕੀਤੀਆਂ ਜਾਣ ਔਰ ਮੌਜੂਦਾ ਜਿਹੜੇ ਕਰੰਟ ਇਸ਼ੂ ਹੈ ਉਹਨਾਂ ਤੋਂ ਲੋਕਾਂ ਦਾ ਧਿਆਨ ਹਟਾਇਆ ਜਾਵੇ ਇਹ ਪੂਰੀ ਤਰ੍ਹਾਂ ਪੋਲਿਟੀਕਲੀ ਮੋਟੀਵੇਟਿਡ ਹੋਇਆ ਹੈ ਇਹਦੇ ਚ ਦੇਖਦੇ ਲੋਕਾਂ ਦਾ ਕੋਈ ਭਲਾ ਨਹੀਂ ਹੈ ਸਿਰਫ ਤੇ ਸਿਰਫ ਇੱਕ ਭਾਜਪਾ ਦੀ ਵੋਟ ਬੈਂਕ ਦੀ ਸਾਜ਼ਿਸ਼ ਹੈ ਔਰ ਅਸਲੀ ਮੁੱਦਿਆਂ ਤੋਂ ਲੋਕਾਂ ਦਾ ਧਿਆਨ ਹਟਾਉਣਾ ਚਾਹੁੰਦੇ